ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਘੁੰਮਦੇ ਪਏ ਹਾਂ ਲੁਧਿਆਣੇ ਦੇ ਘੰਟਾ ਘਰ ਵਾਲੀ ਸਾਈਡ। ਇੱਥੇ ਸਾਡਾ ਮਨ ਬਣ ਗਿਆ ਲੁਧਿਆਣੇ ਦੇ ਜਿਹੜਾ ਚਿੜੀਆ ਘਰ ਨਹੀਂ ਹੈਗਾ ਜਲੰਧਰ ਬਾਈਪਾਸ ਦੇ ਕੋਲੇ, ਉੱਥੋਂ ਘੁੰਮ ਕੇ ਆਈਏ ਤੇ ਤੁਹਾਨੂੰ ਉੱਥੋਂ ਦਾ ਮਾਹੌਲ ਦਿਖਾਈਏ। ਬਣੇ ਰਹੋ ਸਾਡੇ ਵਲੌਗ ਦੇ ਨਾਲ। ਹਾਂਜੀ, ਚੱਲੀਏ ਫਿਰ, ਚਲੋ ਫਿਰ। ਘੰਟਾ ਘਰ ਵਾਲੇ ਰੋਡ ਦੇ ਉੱਤੇ ਆ ਇਸ ਟਾਈਮ ਅਸੀਂ। ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਘੰਟਾ ਘਰ ਦੀਂਦਾ ਹੋਣਾ ਤੁਹਾਨੂੰ, ਲੁਧਿਆਣੇ ਦਾ ਮਸ਼ਹੂਰ ਘੰਟਾ ਘਰ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਦਿਨ ਵਧੀਆ, ਸੰਡੇ ਦੀ ਛੁੱਟੀ ਸੀਗੀ, ਸੋਚਿਆ ਕਿਤੇ ਘੁੰਮੇ ਆਈਏ ਤੇ ਨਾਲ ਨਾਲ ਤੁਹਾਨੂੰ ਵੀ ਦਿਖਾ ਦਈਏ ਵਲੌਗ ਦੇ ਰਾਹੀਂ। ਆਹ ਸਾਡਾ ਆ ਗਿਆ ਲੁਧਿਆਣੇ ਦਾ ਮਸ਼ਹੂਰ ਘੰਟਾ ਘਰ। ਰੈਨੋਵੇਟ ਕਰਤਾ ਹੋਇਆ ਪੂਰਾ। ਥੱਲੇ ਬਾਜ਼ਾਰ 'ਚ ਪੂਰਾ ਰਸ਼ ਹੈ ਇਸ ਟਾਈਮ ਸੰਡੇ ਕਰਕੇ। ਦੇਖੋ ਕਿੰਨੇ ਆਟੋ ਆਟੋ ਆ। ਚਲੋ ਮਿਲਦੇ ਆ ਆਪਾਂ ਤੁਹਾਨੂੰ ਅੱਗੇ ਫਿਰ। ਜ਼ਿਆਦਾ ਦੂਰ ਨਹੀਂ ਹੈਗਾ ਇੱਥੋਂ, ਮੇਰੇ ਹਿਸਾਬ ਨਾਲ ਤਿੰਨ ਚਾਰ ਕਿਲੋਮੀਟਰ ਹੀ ਆ। ਉਹ ਜੀ ਜਲੰਧਰ ਬਾਈਪਾਸ ਆ ਗਏ ਆਪਾਂ। ਇੱਥੋਂ ਹੋਊਗਾ ਤਕਰੀਬਨ ਦੋ ਕੁ ਕਿਲੋਮੀਟਰ, ਜ਼ਿਆਦਾ ਦੂਰ ਨਹੀਂ ਹੈਗਾ। ਬਹੁਤ ਟਾਈਮ ਪਹਿਲਾਂ ਦੇ ਗਏ ਹੋਏ ਆ, ਦੇਖੀਏ ਜਾ ਕੇ ਕਿਵੇਂ ਦਾ ਮਾਹੌਲ ਹੈਗਾ। ਹੈਗਾ ਉੱਥੇ ਸ਼ੇਰ ਚੀਤਾ ਕਿ ਨਹੀਂ। ਪਹਿਲਾਂ ਤਾਂ ਬਹੁਤ ਮਸ਼ਹੂਰ ਹੁੰਦੀ ਸੀ ਸਾਡੀ ਇਹ Tiger Safari. Tiger Safari ਦੇ ਨਾਲ ਨਾਲ ਹੀ ਮਸ਼ਹੂਰ ਆ। ਹੁਣ ਦਾ ਦੇਖੋ ਮਾਹੌਲ ਕਿਵੇਂ ਆ ਉੱਥੇ ਦਾ, ਚੈੱਕ ਕਰਦੇ ਆ ਜਾ ਕੇ, ਤੁਹਾਨੂੰ ਦਿਖਾਉਂਦੇ ਆ ਵਲੌਗ ਦੇ ਵਿੱਚ। ਲਓ ਜੀ, ਜਲੰਧਰ ਰੋਡ ਤੇ ਚੜ੍ਹ ਗਏ ਅਸੀਂ ਹੁਣ। ਮੇਨ ਰੋਡ ਆ ਜਿਹੜਾ ਅੰਮ੍ਰਿਤਸਰ ਨੂੰ ਜਾਂਦਾ, ਬਹੁਤ ਬਿਜੀ ਰੋਡ ਆ ਇਹ। ਫਾਸਟੈਗ ਵਾਲੇ ਕਿੰਨੇ ਖੁੱਲ੍ਹ ਗਏ ਬਾਈ ਉਰੇ। ਡਰ ਹੀ ਲੱਗਦਾ ਜਦ ਕੋਈ ਕੋਲ ਨੂੰ ਆਉਂਦਾ, ਕੈਮਰਾ ਹੀ ਨਾ ਫੜ ਕੇ ਲੈ ਜਾਏ। ਮਾਹੌਲ ਵੀ ਅੱਜ ਕੱਲ੍ਹ ਖਰਾਬ ਹੀ ਆ। ਸੰਡੇ ਵਾਲਾ ਦਿਨ ਹੋ ਕੇ ਰਸ਼ ਬਹੁਤ ਆ ਨਾ ਅੱਜ। ਮੈਨੂੰ ਲੱਗਦਾ ਆਪਾਂ ਨੂੰ ਬ੍ਰਿਜ ਦੇ ਨੀਚੇ ਉਹਦੀ ਕਰਨਾ ਪੈਣਾ ਕ੍ਰਾਸ ਬਾਈ। ਦੇਖੋ ਜੀ, ਸੇਲਾਂ ਲੱਗੀਆਂ ਲੁਧਿਆਣੇ ਦੇ ਵਿੱਚ, ਸ਼ੋਪਿੰਗਾਂ ਜੋਰਾਂ ਸ਼ੋਰਾਂ ਤੇ ਚੱਲਦੀਆਂ ਅੱਜ। ਮੈਨੂੰ ਲੱਗਦਾ ਬਾਈ ਪੁਲ ਅੱਗੋਂ ਘੁੰਮ ਕੇ ਆਉਣਾ ਪੈਣਾ ਆਪਾਂ ਨੂੰ।
ਨਹੀਂ ਕੱਟ ਉਹਦੇ
ਹੈਗਾ ਘੱਟ ਉਰੇ,
ਹੈਗਾ ਤੇ
ਚੈੱਕ ਕਰਦਾ। ਚੱਲ ਅੱਗੇ ਹੀ ਚੱਲ, ਕੋਈ ਨਾ
ਆ
ਹੈਗਾ।
ਹੈਗਾ ਬਸ।
ਅਸੀਂ ਪੁਲ ਅੱਗੇ ਲੰਘੇ ਸੀਗੇ, ਹੁਣ ਥੋੜ੍ਹੀ ਜਿਹੀ ਆਫ ਰੋਡਿੰਗ ਕਰਕੇ ਸਾਨੂੰ ਮੋਟਰਸਾਈਕਲ ਲਾਉਣਾ ਪੈਣਾ ਥੱਲੇ। ਅੱਗੋਂ ਦੀ ਜਾ ਕੇ ਰਾਈਟ ਹੋ ਜਾਂਗੇ ਫਿਰ। ਮੈਨੂੰ ਲੱਗਦਾ ਮੈਟਰੋ ਦੇ ਕੋਲੇ ਹੋਣਾ ਕੱਟ ਜਿੱਥੇ ਅਸੀਂ ਮੁੜਨਾ ਵਾ। ਚੱਲ ਬਾਈ,
ਵਧੀਆ ਵਧੀਆ ਹੁੰਦੀ ਹੈ।
ਆਹੋ ਆਂਦੀ ਆ ਨਾ ਸਮੈਲ ਜੀ ਕਿਸੇ ਦੀ
ਖਾਣ ਵਾਲੀ ਚੀਜ਼
ਹੋਣੀ ਆ, ਕੋਈ ਫੈਕਟਰੀ ਹੋਣੀ ਆ ਉਰੇ। ਬਹੁਤ ਸੋਹਣੀ ਸਮੈਲ ਆ ਰਹੀ ਆ, ਖੁਸ਼ਬੂ ਆ ਰਹੀ ਹੈ, ਖਾਣ ਪੀਣ ਚੀਜ਼ ਬਣਦੀ ਪਈ ਹੈ, ਮਠਿਆਈ ਦੀ ਆ ਰਹੀ ਮੇਰੇ ਹਿਸਾਬ ਨਾਲ ਕੋਈ। ਫੋਕਸ ਕਰੋ, ਫੋਕਸ। ਬਾਈ ਮਜ਼ਾਕ ਕਰਦਾ ਯਾਰ, ਇਹ ਕਹਿੰਦਾ ਕੈਮਰਾਮੈਨ ਫੋਕਸ ਕਰੋ।
ਇੱਧਰ ਨਹੀਂ ਆਣਾ।
ਯਾਰ ਆਹੀ ਜਾਣਾ, ਮੈਨੂੰ ਯਾਦ ਨਹੀਂ ਹੁਣ ਮੋੜ ਕਿਹੜਾ ਵਾ, ਇਹੀ ਮੋੜਨਾ ਕਿ ਅੱਗੋਂ ਜਾਣਾ ਵਾ? ਮੇਰੇ ਹਿਸਾਬ ਨਾਲ ਅੱਗੇ ਆ।
ਗੂਗਲ ਮੈਪ ਲਾ ਲਓ।
ਹੈਂ?
ਬੰਦ।
ਨਹੀਂ ਨਹੀਂ, ਰਿਕਾਰਡਿੰਗ ਚੱਲ ਰਹੀ ਆ।
ਆਹ ਰਾਹ।
ਨਹੀਂ ਚੱਲ ਕੋਈ ਨਾ, ਅੱਗੇ ਆ, ਮੈਨੂੰ ਯਾਦ ਆ ਰਿਹਾ। ਜਿਹੜਾ ਵੀ ਸਾਡੇ ਵੱਲ ਲੰਘਦਾ, ਕੋਲ ਦੀ ਲੰਘਦਾ, ਹੱਸਦਾ ਜਾਂਦਾ, ਨਾਲੇ ਦੇਖਦਾ ਜਾਂਦਾ ਹੈਰਾਨ ਜਿਹਾ ਹੋ ਕੇ। ਸਾਡੇ ਨਾਲ ਨਾਲ ਮੋਟਰਸਾਈਕਲ ਲਾ ਲੈਂਦੇ ਆ, ਦੇਖਦੇ ਆ ਵੀਡੀਓ ਰਿਕਾਰਡ ਹੋ ਰਹੀ ਹੈ।
ਹੋਰ
ਲੜਾਈਆਂ ਹੋ ਗਈਆਂ ਵੇ, ਲੜਾਈਆਂ। ਹੁਣ ਆਇਆ ਬੋਰਡ ਛੱਤ ਛੱਤ ਬੀੜ ਗਈ ਇਹਦਾ, ਸੌਰੀ, ਲੁਧਿਆਣਾ ਦੀ ਜ਼ੂ ਦਾ। ਛੱਤ ਬੀੜ ਵੀ ਕਿਸੇ ਦਿਨ ਜਾ ਕੇ ਆਈਏ ਆਪਾਂ, ਕਾਫੀ ਟਾਈਮ ਹੋ ਗਿਆ ਗਿਆ ਨੂੰ।
ਸਹੀ ਇੱਧਰੋਂ।
ਇੱਥੋਂ ਹਾਂ ਸਿੱਧਾ ਹੀ ਲੱਗ ਰਿਹਾ ਮੈਨੂੰ। ਹਾਂ ਸਿੱਧਾ ਹੀ ਆ ਉਹ, ਰਾਈਟ ਹੈਂਡ ਸਾਈਡ ਲੱਗਿਆ ਹੋਇਆ ਬੋਰਡ। ਜੇ ਕਿਸੇ ਨੇ ਆਟੋ ਤੇ ਆਉਣਾ ਬਾਈ, ਆਟੋ ਤੇ ਵੀ ਉਰੇ ਆਇਆ ਜਾਂਦਾ ਵਾ। ਸਾਡਾ ਤਾਂ ਯਾਮਾ ਹੀ ਜਾਂਦਾ ਵਾ ਉਹਦਾ।
ਹਰ ਸੋਮਵਾਰ ਨੂੰ ਬੰਦ ਹੁੰਦਾ।
ਸੋਮਵਾਰ ਬੰਦ ਹੁੰਦਾ?
ਬੋਰਡ ਲੱਗਿਆ ਹੋਇਆ ਸੀ।
ਅੱਛਾ, ਮੈਂ ਨਹੀਂ ਪੜ੍ਹਿਆ। ਜੇ ਕੋਈ ਆਉਣ ਦਾ ਚਾਹਵਾਨ ਆ ਇੱਥੇ, ਮੰਡੇ ਹੁੰਦਾ ਬੰਦ, ਬਾਕੀ ਸਾਰਾ ਦਿਨ ਓਪਨ ਹੀ ਹੁੰਦਾ। ਵੇਲ ਪੂੜੀ ਖਾ ਲਓ।
ਮਿਊਜ਼ੀਅਮ ਵੀ ਹੈਗਾ।
ਮਿਊਜ਼ੀਅਮ ਵੀ ਹੈਗਾ, ਹਾਂ ਉਰੇ ਮਿਊਜ਼ੀਅਮ ਵੀ ਦੇਖ ਸਕਦੇ ਹਾਂ ਅਸੀਂ। ਮਿਊਜ਼ੀਅਮ ਆਇਆ, ਬਹੁਤ ਵਧੀਆ ਬਣਿਆ ਹੋਇਆ। ਹੌਲੀ ਭਾਜੀ ਹੌਲੀ, ਹੁਣ ਹੁਣ ਤਾਂ ਤੁਹਾਨੂੰ ਪਤਾ ਰਾਹ ਰੂਹ ਦੇ ਬੁਰੇ ਹਾਲ ਹੀ ਆਪਣੇ, ਜਿੱਧਰ ਮਰਜ਼ੀ ਚਲੇ ਜਾਓ।
ਕਾਫੀ ਲੋਕ ਆਉਂਦੇ ਆ ਨਾ।
ਹਾਂ ਆ ਜਾਂਦੇ ਆ।
ਹਾਂ, ਮਿਊਜ਼ੀਅਮ ਦਾ ਦੇਖ ਲਓ, ਇੱਧਰੋਂ ਜਹਾਜ਼ ਦਿਸੀ ਜਾਂਦਾ ਕੋਲ ਖੜਾ। ਇੱਕ ਬਲੌਗ ਤੁਹਾਨੂੰ ਮਿਊਜ਼ੀਅਮ ਤੇ ਬਣਾ ਕੇ ਦਿਖਾਵਾਂਗੇ। ਇਹ ਫਿਲੌਰ ਤੋਂ ਪਿੱਛੇ ਪਿੱਛੇ ਹੀ ਰਹਿ ਜਾਂਦਾ ਦੋਸਤੋ, ਜੇ ਕੋਈ ਘੁੰਮਣ ਦਾ ਚਾਹਵਾਨ ਨਾ। ਬਾਕੀ ਤੁਸੀਂ ਗੂਗਲ ਮੈਪ ਤੇ ਸਰਚ ਕਰਕੇ ਦੇਖ ਸਕਦੇ ਹੋ, ਜ਼ਿਆਦਾ ਦੂਰ ਨਹੀਂ ਹੈਗਾ। LUDHIANA ZOO
ਇੱਧਰੋਂ ਲਾ।
ਮਾਲਾ ਟਿਕਟ ਰੱਖਤੀ ਬਈ ਹੁੰਦੇ ਇਹਨਾਂ ਨੂੰ। ਅੱਛਾ, ਪਾਰਕਿੰਗ ਰੇਟ ਆ ਇਹ। ਲੋ ਜੀ, ਜ਼ੂ 'ਚ ਪਹੁੰਚ ਗਏ ਹੋ ਗਏ ਅਸੀਂ। ਹੁਣ ਤੁਹਾਨੂੰ ਦਿਖਾਣੇ ਆ ਅੰਦਰ ਦਾ ਮਾਹੌਲ, ਕਿੰਨੇ ਕੁ ਜਾਨਵਰ ਆ, ਕੀ ਹੈਗਾ। ਜਦੋਂ ਕਿ ਤੁਸੀਂ ਆਓਗੇ ਤਾਂ ਕੀ ਦੇਖੋਗੇ ਇੱਥੇ ਆ ਕੇ। ਅਸੀਂ ਆ ਗਏ ਟਿਕਟ ਕਾਊਂਟਰ ਤੇ। ਤੀਹ ਰੁਪਏ ਟਿਕਟ ਆ, ਬੱਚਿਆਂ ਦੀ ਵੀਹ ਰੁਪਏ ਟਿਕਟ ਆ। ਹੈਗਾ ਰਸ਼ ਅੱਜ ਸੰਡੇ ਕਰਕੇ ਨਾ, ਫੈਮਲੀਆਂ ਜ਼ਿਆਦਾ ਇਸ ਟਾਈਮ। ਲੋ, ਇੱਕ ਨਵਾਂ ਨਵਾਂ ਸੀਨ ਹੋ ਗਿਆ। ਟਿਕਟਾਂ ਲੈਣ ਲੱਗੇ, ਕੈਸ਼ ਸਾਡੇ ਕੋਲ ਹੈ ਨਹੀਂ ਸੀ। ਕਹਿੰਦੇ ਗੂਗਲ ਪੇ ਚੱਲਣਾ ਨਹੀਂ ਹੈਗਾ। ਹੁਣ ਸਾਨੂੰ ਕੈਸ਼ ਕਢਾ ਕੇ ਲੈ ਕੇ ਆਉਣਾ ਪੈਣਾ। ਪਹਿਲਾਂ ਜਾਂਦੇ ਹਾਂ, ਪਹਿਲਾਂ ਕੈਸ਼ ਲੈ ਕੇ ਆਉਂਦੇ ਹਾਂ, ਫਿਰ ਅੰਦਰ ਐਂਟਰੀ ਹੋਊਗੀ। ਵੈਸੇ ਚਾਹੀਦਾ ਉਹਨਾਂ ਨੂੰ ਗੂਗਲ ਪੇ ਲੈਣਾ, ਕਿਉਂਕਿ ਅੱਜ ਕੱਲ੍ਹ ਵੈਸੇ ਡਿਜੀਟਲ ਇੰਡੀਆ ਕਹਿੰਦੇ ਆ। ਬਾਰਕੋਡ ਸਿੰਪਲ ਜਿਹਾ ਹਰੇਕ ਬੰਦੇ ਕੋਲ ਆ ਅੱਜ ਕੱਲ੍ਹ ਤਾਂ। ਕੁਲਚੇ ਵਾਲੇ ਕੋਲ ਵੀ ਬਾਰਕੋਡ ਰੱਖਿਆ ਹੁੰਦਾ ਵਾ। ਹੋਰ ਤਾਂ ਹੋਰ ਮੈਂ ਸ਼ੂਜ਼ ਵੀ ਪੋਲਿਸ਼ ਕਰਵਾਏ ਆ, ਉਹਦੇ ਕੋਲ ਵੀ ਬਾਰਕੋਡ ਹੁੰਦਾ ਵਾ। ਚਲੋ ਕੋਈ ਗੱਲ ਨਹੀਂ, ਲੈ ਕੇ ਆਉਂਦੇ ਹਾਂ ਹੁਣ ਕੈਸ਼ ਲੈ ਕੇ ਆਉਂਦੇ ਹਾਂ, ਫਿਰ ਦੁਬਾਰਾ ਐਂਟਰੀ ਕਰਦੇ ਹਾਂ। ਸਾਡਾ ਬੰਦਾ ਲੱਗਿਆ ਹੋਇਆ, ਮੈਂ ਉਹਨੂੰ ਕਿਹਾ ਵਾ ਕਿਸੇ ਤੋਂ ਨਾਲ ਦੇ ਨੂੰ ਪੁੱਛ ਲਾ, ਉਹਨੂੰ ਗੂਗਲ ਪੇ ਕਰ ਦਿੰਦੇ ਹਾਂ ਅਤੇ ਉਹ ਤੋਂ ਕੈਸ਼ ਲੈ ਲੈਂਦੇ ਹਾਂ। ਕਰਨ ਲੱਗਿਆ ਅਰੇਂਜਮੈਂਟ, ਜਦ ਤੱਕ ਮੈਂ ਤੁਹਾਨੂੰ ਦਿਖਾਉਣਾ ਇੱਧਰ ਦਾ ਮਾਹੌਲ ਕਿਵੇਂ ਆ। ਆਹ ਦੇਖੋ, ਲੁਧਿਆਣਾ ਚਿੜੀਆ ਘਰ ਹਰ ਸੋਮਵਾਰ। ਅੱਛਾ, ਉਰੇ ਵੀ ਲਿਖਿਆ ਹੋਇਆ ਵਾ ਕਿਹੜੇ ਦਿਨ ਬੰਦ ਹੁੰਦਾ, ਹੈਲਪਲਾਈਨ ਨੰਬਰ ਵੀ ਦਿੱਤਾ ਹੋਇਆ ਤੁਹਾਨੂੰ। ਪਲਾਸਟਿਕ ਵਗੈਰਾ ਅੰਦਰ ਲੈ ਕੇ ਆਉਣਾ ਬੈਨ ਆ ਜੀ। ਕੁਛ ਆਹ ਚੀਜ਼ਾਂ ਰੈਸਟ੍ਰਿਕਸ਼ਨਸ ਲਾਈਆਂ ਹੋਈਆਂ, ਰੈਸਟ੍ਰਿਕਸ਼ਨ, ਇਹ ਚੀਜ਼ਾਂ ਤੁਸੀਂ ਧਿਆਨ ਰੱਖਣਾ। ਇਹ ਤੁਹਾਡਾ ਬਾਹਰ ਦਾ ਵਿਊ ਆ। ਮੈਂ ਹੀ ਹੁਣ ਧਿਆਨ ਕਰ ਰਿਹਾ ਵਾਂ, ਮੈਂ ਨੋਟ ਕਰ ਰਿਹਾ ਜਿਵੇਂ ਮੈਂ ਕੈਮਰੇ ਦੇ ਵਿੱਚ ਬੋਲਦਾ, ਬਲੌਗ ਬਣਾਉਂਦਾ, ਸਾਰੇ ਮੇਰੇ ਵੱਲ ਹੀ ਦੇਖੀ ਜਾਂਦੇ ਆ। ਸਟਾਰਟਿੰਗ ਸਟਾਰਟਿੰਗ ਤਾਂ ਬੜਾ ਅਜੀਬ ਜਿਹਾ ਲੱਗਦਾ ਦੇਖਣ ਦੇ ਵਿੱਚ ਵੀ ਸਾਰੇ ਮੇਰੇ ਵੱਲ ਹੀ ਦੇਖੀ ਜਾਂਦੇ ਆ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਵੈਸੇ ਆਦਤ ਪੈ ਜਾਊਗੀ, ਕਿਉਂਕਿ ਹਜੇ ਨਵੀਂ ਨਵੀਂ ਵਲੋਗਿੰਗ ਸਟਾਰਟ ਕਰੀ ਹੈ ਨਾ। ਪਹਿਲਾਂ ਤਾਂ ਆਪਾਂ ਨੂੰ ਕਿਸੇ ਬੰਦਾ ਆਪਣੀ ਸੈਲਫੀ ਲੈਂਦਾ, ਹੁਣ ਸਾਰਿਆਂ ਦੇ ਆਸਾ ਪਾਸਾ ਮਾਹੌਲ ਦੀ ਵੀਡੀਓ ਬਣਾਉਣੀ ਹੁੰਦੀ ਹੈ, ਤਾਂ ਸਾਰੇ ਐਂ ਹੈਰਾਨ ਜਿਹਾ ਹੋ ਕੇ ਦੇਖਦੇ ਆ। ਕਈ ਤਾਂ ਡਰਦੇ ਵੀ ਆ ਕੈਮਰੇ ਤੋਂ ਵੀ ਕੈਮਰੇ ਵਿੱਚ ਅਸੀਂ ਆਈਏ ਨਹੀਂ।
ਮਿਲ ਗਈ ਸੀ।
ਇਹ ਚੋਬਰ ਨੇ ਸਾਡਾ ਇੰਤਜ਼ਾਮ ਕਰ ਹੀ ਦਿੱਤਾ।
ਬਾਈ ਟਿਕਟਾਂ ਲੈ ਰਿਹਾ ਸੀਗਾ।
ਇੱਕ ਵੀਰਾ ਸੀਗਾ, ਉਹਨੇ ਸਾਡੀ ਹੈਲਪ ਕਰਤੀ, ਉਹਨੂੰ ਅਸੀਂ ਗੂਗਲ ਪੇ ਕਰਤਾ ਅਤੇ ਟਿਕਟਾਂ ਸਾਡੀਆਂ ਉਹਨੇ ਬੁੱਕ ਕਰਾ ਤੀਆਂ। ਆ ਰਹੇ ਹਾਂ ਬਾਈ ਕੋਲ, ਹੁਣ ਇਕੱਠੀ ਐਂਟਰੀ ਕਰਾਂਗੇ ਅਸੀਂ ਨਾਲ ਉਹਦੇ ਜਾ ਕੇ।
ਅੰਦਰ ਤਾਂ ਨਹੀਂ ਟਿਕਟ।
ਸੰਡੇ ਕਰਕੇ ਅੱਜ ਬੱਚੇ ਵੀ ਘੁੰਮਣ ਆਏ ਹੋਏ ਕਾਫੀ।
ਵਧੀਆ ਬਣਾਇਆ ਹੋਇਆ ਬਾਈ ਅੰਦਰੋਂ। ਮੈਂ ਤਾਂ ਕਾਫੀ ਟਾਈਮ ਪਹਿਲਾਂ ਦਾ ਆਇਆ ਹੋਇਆ, ਉਸ ਟਾਈਮ ਤਾਂ ਇੱਦਾਂ ਦਾ ਮਾਹੌਲ ਹੈ ਹੀ ਨਹੀਂ ਸੀਗਾ। ਦਰਖਤ ਵਾਹਵਾ ਲਾਏ ਹੋਏ ਆ ਅੰਦਰ। ਚਲੋ ਵਧੀਆ ਗੱਲ ਹੈ ਵੀ ਬੱਚਿਆਂ ਵਾਸਤੇ ਵਧੀਆ ਬਣਿਆ ਲੱਗਦਾ ਮੈਨੂੰ ਅੰਦਰੋਂ, ਹਨਾ। ਜ਼ਿਆਦਾ ਬੱਚੇ ਘੁੰਮਣ ਆਏ ਹੋਏ ਇੱਥੇ।
ਹਾਂ, ਪਾਰਕ ਚ ਬੈਠਣ ਨੂੰ ਜਗ੍ਹਾ ਹੈਗੀ ਆ।
ਅਸੀਂ ਵੀ ਅੱਜ ਛੋਟੇ ਬੱਚੇ ਘੁੰਮਣ ਬਣ ਕੇ ਘੁੰਮਣ ਆਏ ਆ।
ਉਹ ਲਿਖਿਆ ਇੱਧਰ ਕੀ ਆ, ਗਿੱਦੜ ਬਘਿਆੜ ਤੇਂਦੂਆ।
ਜੈਕਲ, ਬੰਗਾਲ TIGER,
ਇੱਧਰ ਨੂੰ ਚੱਲਦੇ ਆ ਪਹਿਲਾਂ।
ਹਾਈਨਾ ਤੇ ਲੈਪੜ। ਅੱਛਾ ਇੱਧਰ ਆ ਸਾਰੇ ਹੈਂ।
ਬਘਿਆੜ ਨੂੰ ਹਾਈਨਾ ਕਹਿੰਦੇ ਹੁੰਦੇ।
ਹਾਂ, ਬਘਿਆੜ ਨੂੰ ਹਾਈਨੇ ਕਹਿੰਦੇ ਆ। ਜੈਕਲ ਆ ਇੱਧਰ। ਬਹੁਤ ਵਧੀਆ ਬਣਾਤਾ ਯਾਰ ਹੁਣ ਤਾਂ।
ਮੈਂ ਤਾਂ
ਲਾਸਟ ਟਾਈਮ ਤਾਂ ਬੜਾ ਬੁਰਾ ਹਾਲ ਸੀ, ਨਾ ਕੋਈ ਰਸਤਾ ਸੀ।
ਮੈਂ ਤਾਂ ਆਇਆ ਹੀ ਪਹਿਲੀ ਵਾਰ।
ਮੈਂ ਤਾਂ ਬਹੁਤ ਟਾਈਮ ਬਾਅਦ ਆਇਆ ਆਪ।
ਇੱਥੇ ਤਾਂ ਨਹੀਂ ਹੋਣਾ ਕੋਈ, ਜਾਲੀ ਤਾਂ ਹੈ ਨਹੀਂ।
ਹੈਂ? ਹਾਂ, ਜਾਲੀ ਜੋਲੀ ਤਾਂ ਉਹ ਦੇ ਫਿਰਦਾ, ਉਹ ਦੇ ਆਹ ਦੇ ਆ ਗਿਆ।
ਇੱਥੇ ਤਾਂ ਨਹੀਂ ਹੋਣਾ, ਜਾਲੀ ਤਾਂ ਹੈ ਨਹੀਂ। ਇਹ ਤਾਂ ਬਾਹਰ ਆ ਜਾਂਦਾ ਹੋਣਾ।
ਲਓ ਜੀ। ਨਹੀਂ ਨਹੀਂ, ਬਾਹਰ ਬੂਰ ਤਾਂ ਕਿੱਥੇ ਆਉਂਦਾ ਹੁਣ।
ਕਿਉਂ
ਦੇਖੋ ਜੀ, ਪੰਗੇ ਲੈ ਰਿਹਾ ਉਹ। ਆਉਂਦਾ ਨਹੀਂ, ਆਇਆ ਨਹੀਂ ਵੀਡੀਓ 'ਚ।
ਨਹੀਂ ਆਇਆ? ਹੋਰ ਉਹ
ਹੈਂ, ਕਿੱਥੇ ਆ?
ਉਹ
ਆਹ ਦੇ ਫਿਰਦਾ ਫਿਰਦਾ ਹੋਏ ਉਰਾ ਜਿਹਨੂੰ ਆਉਣ ਨੂੰ, ਹਨਾ। ਆਹ ਦੇਖੋ, ਸ਼ਰਾਰਤੀ ਜਿਹਾ ਨਾ ਹੋਵੇ ਤਾਂ। ਬਾਈ ਦੇਖਦਾ ਰਾਹ ਦੇਖਦਾ ਏ ਵੀ ਕਿੱਧਰੋਂ ਬਾਹਰ ਆਇਆ ਜਾਵੇ ਮੇਰੇ ਤੋਂ।
ਇਹਦਾ ਅੰਦਰਲੇ ਪਾਸੇ ਉਹ ਕੀਤਾ ਹੈ ਨਾ, ਬਾਅਦ ਬਣਾਈ ਹੋਈ ਹੈ ਸੈਲਫ ਜੀ, ਨਹੀਂ ਤਾਂ ਛਾਲ ਮਾਰ ਕੇ
ਹਾਂ ਹਾਂ, ਨਹੀਂ ਤਾਂ ਇਹ ਕਰ ਵੀ ਸਕਦੇ ਆ ਕਾਰਵਾਈ, ਤਾਂ ਹੀ ਤਾਂ ਇਹਨਾਂ ਨੇ ਨੈਟ ਲਾਇਆ ਹੋਇਆ ਹੈ।
ਪਰ ਫੇਰ ਵੀ ਗੱਡੀ ਛਾਲ ਤਾਂ ਮਾਰ ਹੀ ਸਕਦਾ ਕਿ ਨਹੀਂ ਮਾਰਦਾ?
ਨਹੀਂ ਮਾਰਦਾ ਹੋਊਗਾ ਐਂ ਤਾਂ ਇਹਨਾਂ ਨੂੰ ਪਤਾ ਹੀ ਹੋਊਗਾ।
ਇੱਧਰ ਦੀ ਹੋਈ ਆ।
ਮੈਂ ਦੇਖਦਾ ਸੀ, ਉਹਨੂੰ ਦਿਖਾਦਾ ਜੈਕਲ ਨੂੰ। ਲਓ ਜੀ, ਜਿੱਧਰ ਨੂੰ ਜਾਂਦੇ ਉਧਰ ਹੀ ਆ ਰਿਹਾ ਨਾਲ ਦੀ ਨਾਲ। ਇਹ ਫਿਰਦਾ ਤਾਂ ਹੈਗਾ ਬਾਹਰ ਆਉਣ ਨੂੰ ਬਾਈ।
ਕੁੱਤਾ ਜ਼ਿਆਦਾ ਲੱਗਦਾ ਮੈਨੂੰ, ਕੁੱਤਾ ਜ਼ਿਆਦਾ ਲੱਗਦਾ।
ਹੈਂ, ਕੁੱਤਾ ਲੱਗਦਾ ਹੁੰਦਾ ਤਾਂ ਥੋੜਾ ਜਿਹਾ। ਕੁੱਤਾ ਤਾਂ ਨਹੀਂ, ਭੇੜੀਏ ਲੂੰਬੜੀ ਵਰਗਾ ਹੁੰਦਾ ਹੈ। ਕੁੱਤਾ ਤਾਂ ਇਦਾਂ ਦਾ ਕਿੱਥੇ ਆ। ਕੁੱਤਾ ਉਹ ਹੈਗਾ ਇੱਕ, ਕਿਹੜੀ ਹੈਗੀ ਇਹਦੀ ਬਰੀਡ ਜਿਹੜੀ ਉਹ ਵੀਰੇ ਹੁਣੇ ਰੱਖੀ ਸੀ, ਹਸਕੀ।
ਬਸ
ਹਸਕੀ ਵਰਗਾ ਹੈਗਾ ਥੋੜਾ ਜਿਹਾ। ਉਹ ਦੇਖ, ਜਿੱਦਾਂ ਹੀ ਉਹਦੇ ਕੋਲ ਆਉਂਦੇ ਆ ਨਾਲੇ ਉਧਰ ਨੂੰ ਕੋਲ ਜਿਹੇ ਨੂੰ ਜਾਂਦਾ ਵਾ।
ਖਾਣ ਨੂੰ ਪਾਉਂਦੇ ਹੋਣੇ ਲੋਕੀ, ਤਾਂ ਧਿਆਨ ਹੋਵੇ
ਖਾਣ ਨੂੰ ਤਾਂ ਕਿੱਥੇ ਪਾਉਂਦੇ ਹੋਣੇ ਆ,
ਪਾਉਂਦੇ ਹੋਣਗੇ।
ਇਹ ਤਾਂ ਚਿਕਨ ਖਾਂਦੇ ਆ, ਚਿਕਨ ਖਾਂਦੇ ਆ। ਉੱਦਾਂ ਦਾ ਨਾਲ ਕੌਣ ਲੈ ਕੇ ਆਉਂਦਾ ਖਾਣ ਨੂੰ ਬਣਾਉਣ ਨੂੰ।
ਦਰਖਤ ਬਹੁਤ ਲਾਦੇ ਬਾਈ ਹੁਣ ਤਾਂ,
ਹੂੰ ਇੱਕੋ ਹੀ ਇਹਨਾਂ ਨੂੰ ਤਿੰਨ ਚਾਰ ਤਾਂ ਛੱਡਣੇ ਚਾਹੀਦੇ
ਕੀ ਪਤਾ ਇੱਕ ਅੰਦਰ ਹੋਵੇ। ਆਹ ਇੱਧਰ ਨੂੰ ਭੱਜਿਆ ਆਉਂਦਾ ਹੁਣ।
ਆ। ਤੇ
ਹੈਂ, ਲਓ ਜੀ, ਹੁਣ ਦੇਖੀਏ ਅੱਗੇ ਕੀ ਮਿਲਦਾ ਦੇਖਣ ਨੂੰ। ਇੱਥੇ ਨੈਟ ਨੂਟ ਲਾਇਆ ਹੋਇਆ ਪ੍ਰੋਪਰ। ਇਹ ਕੰਮ ਮੈਨੂੰ ਖਤਰਨਾਕ ਲੱਗਦਾ।
ਉਹ ਆ ਆਸਟ੍ਰੇਲੀਆ।
ਇਹ ਤਾਂ ਈਮੂ ਆ, ਈਮੂ ਆ ਕੋਸਟ੍ਰਿਚ।
ਅੱਛਾ, ਈਮੂ ਜਿਹਾ ਲੱਗਦਾ।
ਕਿੱਥੇ ਲਿਖੀ ਇਹਦੀ
ਈਮੂ ਆ,
ਸਪੈਸੀਫਿਕੇਸ਼ਨ ਦੇਖ ਇਹਦੀ ਕਿੱਥੇ ਲਿਖੀ ਆ। ਹੂੰ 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 ਇੱਕ ਇੱਕ ਹੀ ਜਾਨਵਰ ਰੱਖਿਆ ਹੋਇਆ ਇਹਨਾਂ ਨੇ। ਦੇਖੀ, ਈਮੂ ਹੀ ਆ ਨਾ, ਮੈਂ ਤੈਨੂੰ ਕਿਹਾ ਵਾ ਈਮੂ ਹੀ ਲੱਗਿਆ ਮੈਨੂੰ।
ਈਮੂ ਆ। ਉੱਨੀ ਤੋਂ ਪੱਚੀ ਸਾਲ ਦੀ ਉਮਰ। ਲੈਪੜ
ਅੱਗੇ ਮਿਲਣਾ ਆਪਾਂ ਨੂੰ leopard, Himalayan black bear, por porcupine.
ਇਹ ਹੁਣੇ ਦੀ ਲਾਈਨ ਦਿੱਤਾ ਹੋਇਆ ਤਾਂ ਹੁਣੇ ਦੀ ਲਾਈਨ ਉਹ ਤਾਂ
ਫੋਟੋਆਂ ਲਾਈਆਂ ਪਈਆਂ ਨੇ। ਹੈਂ, ਹੋ ਸਕਦਾ ਆ ਲੈਪਰਡ ਦੇ ਤਾਂ ਹੈਗਾ
out of stock, out of stock ਨਹੀਂ।
ਇੱਥੇ ਕਿ ਥੋੜਾ ਜਿਹਾ ਉਹ ਲੈਪਰਡ ਦਾ ਦੇਖੋ ਕਿੰਨਾ ਤਕੜਾ ਅਰੇਂਜਮੈਂਟ ਕੀਤਾ ਹੈ ਬਾਈ। ਪਤਾ ਵਾ ਪਤੰਦਰ ਨੇ ਬਾਹਰ ਆ ਜਾਣਾ ਛਾਲ ਛੂਲ ਮਾਰ ਕੇ।
ਹਾਂ
ਇਹ ਤਾਂ ਦਰਖਤਾਂ ਤੇ ਵੀ ਚੜ੍ਹ ਜਾਂਦੇ ਆ ਨਾ।
ਹਾਂ, ਹੈ ਕਿੱਥੇ ਆ?
ਕਿੱਥੇ ਆ ਲੈਪਰਡ? ਹੈ ਨਹੀਂ ਬਾਜੀ, ਹੈ ਨੀ ਗਾ।
ਹੈ ਹੀ ਨਹੀਂ। ਹੋ ਰਿਹਾ, ਹੋ ਰਿਹਾ ਉੱਧਰ, ਉਹ ਦੇਖੋ।
ਕਿੱਥੇ ਆ? ਉਹ ਲੁਕਿਆ ਬੈਠਾ। ਅੱਛਾ, ਲਿਆਓ ਜੀ, ਤੁਹਾਨੂੰ ਜ਼ੂਮ ਕਰਕੇ ਦਿਖਾ ਦਈਏ। ਜਾਂ ਠੰਡ ਲੱਗਦੀ ਲੱਗਦੀ ਮੈਨੂੰ ਲੱਗਦਾ। ਉਹ ਬੈਠਾ ਲੁਕਿਆ ਹੋਇਆ। ਇੱਕ ਇੱਕ ਜਾਨਵਰ ਰੱਖਿਆ ਹੋਇਆ ਇਹਨਾਂ ਨੇ, ਕੱਲਿਆਂ ਦਾ ਵਿਚਾਰਿਆਂ ਦਾ ਊਂ ਨੀ ਜੀਅ ਲੱਗਦਾ ਹੋਣਾ। ਚੱਲੀਏ ਅੱਗੇ। ਹੈਂ,
ਸੁੱਤਾ ਪਿਆ, ਸੁੱਤਾ ਪਿਆ।
ਸੁੱਤਾ ਪਿਆ ਵਾ
ਜਮਾ ਹੀ ਪੁੰਜੇ ਲੱਗਿਆ ਪਿਆ।
ਯਾਰ। ਇੱਕ ਇੱਕ ਜਾਨਵਰ ਸਰਵਾਈਵ ਕਰਨਾ ਥੋੜਾ ਮੁਸ਼ਕਲ ਹੋ ਜਾਂਦਾ ਹੋਣਾ ਹਨਾ।
ਤਾਂ ਹੀ ਤਾਂ ਪੁੰਜੇ ਜਿਹੇ ਲੱਗੇ ਹੋਏ ਆ।
ਵੈਸੇ ਮਿਨੀਮਮ ਦੋ ਦੋ ਤਾਂ ਰੱਖਦੇ ਹੁੰਦੇ ਜਾਨਵਰ। ਮੈਂਬੋ ਟਰੀ ਦਾ ਰਸਤਾ ਦੇਖ ਕਿੰਨਾ ਸੋਹਣਾ ਬਣਿਆ ਹੋਇਆ।
ਹੂੰ ਹੂੰ
ਮੌਸਮ ਦੱਸਾਂ ਮੈਂ ਤੈਨੂੰ।
ਇੱਧਰ ਵੀ ਕੁਛ ਹੋਊਗਾ।
ਘੱਟੋ ਘੱਟ ਇਹਨਾਂ ਨੂੰ ਦੋ ਦੋ ਜਾਣੇ ਰੱਖਣੇ ਚਾਹੀਦੇ ਆ ਨਾ।
ਆਹੋ।
ਇਹ ਤਾਂ ਵਿਚਾਰੇ ਖੇਡ ਵੀ ਨਹੀਂ ਸਕਦੇ ਉਹਨੇ ਇਕੱਲੇ ਤਾਂ।
ਬਲੈਕ ਬੀਅਰ ਆ ਗਿਆ।
ਬਲੈਕ ਬੀਅਰ ਹੂੰ
ਕਾਲਾ ਰਿੱਛ। ਇੱਧਰ ਆ ਸ਼ਾਇਦ, ਇੱਧਰ ਕੀ ਹੈ ਕਿ ਨਹੀਂ?
ਇਹ ਅੰਦਰ, ਇਹ ਅੰਦਰ ਤਾਂ ਨਹੀਂ ਹੋਣਾ।
ਇਹਦੇ ਅੰਦਰ ਤਾਂ ਨਹੀਂ ਹੋਣਾ।
ਹਾਂ, ਦੇਖਦੇ ਹਾਂ, ਅਟੈਂਸ਼ਨ ਵੀ।
ਉਮਰ ਛੋਟੀ ਹੁੰਦੀ ਇਹਨਾਂ ਦੀ, ਵੀਹ ਤੋਂ ਪੱਚੀ ਸਾਲ। ਅੰਦਰ ਹੀ ਹੋਊਗਾ।
ਹੂੰ
ਜਾਂ ਹੈ ਹੀ ਨਹੀਂ।
ਹੈ ਨਹੀਂ ਕਿਆ ਹੈ ਬਈ,
ਨਹੀਂ ਹੈ ਕੁਛ ਨਹੀਂ। ਤਾਂ ਹੀ ਆ ਸਫਾਈ ਸਫਾਈ ਵੀ ਨਹੀਂ ਕੀਤੀ ਹੋਣੀ, ਹੈ ਹੀ ਨਹੀਂ, ਤਾਂ ਹੀ ਉੱਥੇ ਫੋਟੋ ਵੀ ਲਾਈ ਪਈ।
ਸੋ ਰਹਾ ਹੋਗਾ ਕਹੀਂ ਪੇ। ਲਓ ਜੀ, ਰਿਸ਼ਤਾ ਸਾਨੂੰ ਮਿਲਿਆ ਨਹੀਂ ਹੈਗਾ। ਚਲੋ ਫਿਰ,
ਆ ਵੀ ਨੈਟ ਨੂੰ ਤਾਂ ਹੀ ਨਹੀਂ ਰਿਪੇਅਰ ਕੀਤਾ ਹੋਣਾ, ਨਹੀਂ ਤਾਂ ਹੀ ਨਹੀਂ।
ਮੇਨਟੇਨੈਂਸ ਇੱਥੇ ਦੀ ਵੈਸੇ ਵੀ ਠੀਕ ਠਾਕ ਹੀ ਹੋਈ ਆ। ਪਹਿਲਾਂ ਵਾਲੇ ਤੂੰ ਆਇਆ ਨਹੀਂ, ਪਹਿਲਾਂ ਆਇਆ ਹੁੰਦਾ ਫਿਰ ਤੂੰ ਤਾਂ ਵੈਸੇ ਹੀ ਹੈਰਾਨ ਹੋ ਜਾਣਾ ਸੀ, ਅੱਛਾ ਇਹ ਜ਼ੂ ਆ। ਅੱਗੇ ਕਿਹੜੇ ਆ ਗਏ?
ਸਾਂਬਰ।
Black buck, barking deer, barking deer ਕੱਕੜ ਜਿਹਨੂੰ ਕਹਿ ਦਿੰਦੇ ਆਪਾਂ, ਹੈ ਸਾਂਬਰ ਡੀਅਰ ਹੈਗਾ।
ਕੜਾ ਤੇ ਕਾਲਾ ਹਿਰਨ।
ਨਹੀਂ, ਅਜੇ ਤਾਂ ਦਿਖਿਆ ਨਹੀਂ।
ਦਿਖਿਆ ਨਹੀਂ, ਖਾਲੀ ਪਏ ਆ ਜ਼ਿਆਦਾਤਰ ਮੈਂ ਦੇਖ ਰਿਹਾ। ਪਤਾ ਨਹੀਂ ਠੰਡ ਕਰਕੇ ਅੰਦਰ ਲੁਕੇ ਬੈਠੇ ਜਾਨਵਰ।
ਸਾਰੇ ਜਾਨਵਰ ਤਾਂ ਖੜੇ ਪੜੇ। ਇਹ ਮੈਂ ਅੰਦਰ ਚਲੇ ਗਏ।
ਹੈਗਾ
ਹੋਊਗਾ ਅੰਦਰ।
ਅੰਦਰ ਹੀ ਬੈਠਾ ਹੁਣ। ਲਓ ਤੁਹਾਨੂੰ ਬੱਤਖਾਂ ਦਿਖਾ ਦਿੰਦੇ ਆ। ਹੈਂ, ਬੱਤਖਾਂ ਸੋਹਣੀਆਂ ਨੇ ਚਿੱਟੀ ਚਿੱਟੀਆਂ।
ਆ ਤੇਰੀ
ਲਓ ਜੀ, ਹਿਰਨ ਹੈਗੇ ਆ ਇੱਧਰ। ਹਿਰਨ ਤੇ ਬੱਤਖਾਂ ਦੋਰੇ ਰਹਿੰਦੀਆਂ ਨੇ, ਬਾਕੀ ਜਾਨਵਰ ਫਿਰ ਵੀ ਇਹਨਾਂ ਨੂੰ ਕਮੀ ਪੈਂਦੀ ਰਹਿੰਦੀ ਹੈ। ਇਹ ਦੋ ਜਾਨਵਰ ਨਹੀਂ ਛੱਡਦੇ ਹੈਗੇ, ਹਮੇਸ਼ਾ ਇਹਨਾਂ ਕੋਲ ਰਹਿੰਦੇ ਹੀ ਆ।
ਕਾਲਾ ਹਿਰਨ
ਉਹ ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਣਾ ਵਾ।
ਫੇਸ ਇਹਨਾਂ ਦਾ।
ਕਾਲਾ ਹਿਰਨ ਥੋੜ੍ਹੀ ਹੈ,
ਕਿਹੜਾ ਹੈ?
ਕਿਹੜਾ ਹਿਰਨ ਹੈ? ਸਿੰਪਲ ਜਿਹਾ ਲੱਗਦਾ ਮੈਨੂੰ ਤਾਂ।
ਨਹੀਂ, ਵਾਪਸੀ ਵੇਲੇ ਵੀ ਨਾਲ ਦੀ ਨਾਲ ਧਿਆਨ ਰੱਖ। ਇਹ ਜਿਹੜਾ ਤੁਸੀਂ ਹਿਰਨ ਦੇਖਿਆ ਬਲੈਕ ਬੱਕ ਆ, ਸਹੀ ਗੱਲ ਆ ਬਈ ਜਿਹੜਾ ਤੂੰ ਦੱਸਿਆ ਸੀਗਾ। ਇੱਥੇ ਇਹਨਾਂ ਨੇ ਡਿਟੇਲ ਲਿਖੀ ਹੋਈ ਹੈ। ਠੀਕ ਆ, ਇੰਨੇ ਜ਼ਿਆਦਾ ਜਾਨਵਰ ਨਹੀਂ ਹੈਗੇ ਜੇ ਦੇਖਿਆ ਜਾਵੇ। ਜੇ ਜ਼ਿਆਦਾ ਵਧੀਆ ਦੇਖਣੇ ਆ ਤਾਂ ਮੇਰੇ ਹਿਸਾਬ ਨਾਲ ਛੱਤਬੀੜ ਜਾਵੇ, ਜੋ ਚੰਡੀਗੜ੍ਹ ਦੇ ਕੋਲੇ ਜ਼ੀਰਕਪੁਰ, ਉੱਥੇ ਜ਼ਿਆਦਾ ਵਧੀਆ ਹੈਗਾ ਥੋੜ੍ਹਾ ਜਿਹਾ ਮਾਹੌਲ, ਜਾਨਵਰ ਵੀ ਜ਼ਿਆਦਾ। ਇੱਧਰ ਵੀ ਦੇਖ ਲਈਏ ਹੁਣ ਕਿਹੜੇ ਆ। ਬਾਰਕਿੰਗ ਡੀਅਰ, ਜਿਹੜਾ ਤੁਹਾਨੂੰ ਪਿੱਛੇ ਜਿਹੇ ਬੋਰਡ ਭਰਾਇਆ ਸੀ, ਆਹ ਖੜਾ ਬਾਰਕਿੰਗ ਡੀਅਰ। ਇਹਦਾ ਗਾਂ ਵਰਗੇ ਲੱਗਦਾ ਦੇਖਣ 'ਚ, ਹਨਾ?
ਹੂੰ ਹਾਂ,
ਇਹ ਗਾਂ ਹੀ ਲੱਗਦੀ ਹੈ ਮੈਨੂੰ। ਇਹ ਵੀ ਯਾਰ ਇਕੱਲਾ ਹੀ ਹੈ? ਨਹੀਂ, ਇੱਕ ਛੋਟਾ ਜਿਹਾ ਹੋਰ ਵਾ। ਅੱਛਾ, ਤਿੰਨ ਪਏ ਆ ਬਾਈ, ਨੇੜੇ ਹੋਰ ਵੀ ਹੈਗੇ ਆ। ਜਮਾਂ ਹੀ ਛੋਟੇ ਛੋਟੇ ਆ, ਜਿਵੇਂ ਬੱਚੇ ਨਹੀਂ ਰੱਖੇ ਹੁੰਦੇ, ਜਮਾਂ ਹੀ ਛੋਟੇ ਛੋਟੇ ਰੱਖੇ ਹੋਏ। ਸੁਸਤ ਜਿਹੇ ਬੈਠੇ ਆ ਸਾਰੇ ਜਾਨਵਰ। ਆਹ ਦੇਖੋ ਬੈਂਬੂ ਟਰੀ ਨੇ ਕਿੰਨਾ ਸੰਘਣਾ ਜਾਲ ਵਿਛਾਇਆ ਹੋਇਆ ਉਹਦੇ। ਇਹ ਸਭ ਤੋਂ ਲੰਬਾ ਦਰਖਤ ਆ ਨਾ?
ਇਹ
ਕਿਹੜਾ ਦਰਖਤ ਕਹਿੰਦੇ ਕਿ ਸਭ ਤੋਂ ਤੇਜ਼ੀ ਨਾਲ ਤੇਜ਼ੀ ਨਾਲ ਵਧਣ ਵਾਲਾ ਦਰਖਤ ਆ?
ਤੇਜ਼ੀ ਨਾਲ ਵੱਧਦਾ ਹੁੰਦਾ।
ਹਾਂ, ਸਭ ਤੋਂ ਜ਼ਿਆਦਾ ਤੇਜ਼ੀ ਨਾਲ ਵਧਣ ਵਾਲਾ ਦਰਖਤ ਆ ਬੈਂਬੂ ਟਰੀ।
ਇੱਧਰ ਕੀ ਹੈ?
ਇਹ ਵੀ ਮੇਲਾ ਡੀਅਰ ਹੀ ਆ ਇੱਥੇ ਖੜੇ ਹੀ ਬੜੇ ਦੂਰ ਦੂਰ ਆ, ਘਰ ਰਸਤਾ ਪਰਾਂ ਦੀ ਜਾਂਦਾ ਉਹਨਾਂ ਨੂੰ।
ਡੀਅਰ ਕਿਹੜੇ ਪਾਸੇ ਆ? ਕਿ ਡੀਅਰ ਤਾਂ ਨਹੀਂ ਲੱਗਦੇ ਮੈਨੂੰ।
ਡੀਅਰ ਜੀ ਲੱਗਦੇ ਮੈਨੂੰ ਤਾਂ। ਇਹਦਾ ਬੋਰਡ ਕਿੱਥੇ ਲੱਗਿਆ?
ਪਰੇ ਨੂੰ ਰਾਹ ਹੋਊਗਾ ਉਹਦੇ ਵਾਸਤੇ ਮੈਨੂੰ।
ਹੂੰ ਆਹ ਦੇ ਲਿਖਿਆ ਹੋਇਆ। ਕਿਹੜੇ ਆ?
ਸਾਂਬਰ।
ਹੂੰ ਹੂੰ ਬਸ ਨਿਬੜ ਖਤਮ ਹੋ ਗਿਆ ਹੈਗਾ, ਅੱਗੇ ਵੀ ਆ ਜਾ ਫਿਰ।
ਨਾ ਨਾ, ਹੈਗਾ ਅੱਗੇ।
ਇਹ ਕੀ ਆ ਗਿਆ ਅੱਗੇ? ਬੜੇ ਸੋਹਣੇ ਆ ਯਾਰ ਇਹ। ਕੀ ਹੈ ਮੋਰ ਜੇ?
ਸਿਲਵਰ ਫੈਜ਼ੈਂਟ।
ਸਿਲਵਰ ਫਿਜ਼ੈਂਟ, ਜਿਹੜਾ ਪਿੱਛੇ ਸਿਲ ਬੋਰਡ 'ਚ ਲੱਗਿਆ ਸੀ। ਸਿਲਵਰ ਵਾਲਾ ਬੜਾ ਸੋਹਣਾ ਵਾ।
ਮੁਰਗੇ ਤੇ ਮੋਰ ਦਾ ਮਿਕਸਚਰ ਜਿਹਾ ਲੱਗਦਾ ਮੈਨੂੰ ਤਾਂ।
ਆਹ ਗੋਲਡਨ ਹੈ ਇੱਧਰ,
ਗੋਲਡਨ ਫਿਜ਼ੈਂਟ ਕਿੱਥੇ ਆ?
ਉਹ ਪਰੇ ਆ।
ਦੂਰ ਹੀ ਬੜੇ ਫਿਰਦੇ ਆ। ਹਾਂਜੀ, ਇੰਨੇ ਕੀ ਦਿਸਣੇ ਆ ਜੀ ਵਿੱਚੋਂ। ਕੈਮਰੇ ਨਾਲ ਦਾ ਕੀ ਦੱਸਣਾ, ਸਾਨੂੰ ਤਾਂ ਆਪ ਮਸਾਂ ਦੀਂਦੇ ਆ। ਰੋਜ਼ ਰਿੰਗ ਤੋਤਾ ਆ ਗਿਆ ਅੱਗੇ। ਤੋਤਾ ਜਮੇ ਨੇੜੇ ਆਇਆ ਬੈਠਾ ਵਾ। ਤੋਤਾ ਵਧੀਆ ਆਇਆ ਸਾਰੇ ਜਾਨਵਰਾਂ ਨਾਲੋਂ ਇੱਕ। ਇਹਨੂੰ ਕੁਝ ਖਾਣ ਨੂੰ ਪਾਉਂਦੇ ਹੋਣੇ ਆ ਨਾ।
ਹਾਂ,
ਆਹ ਰੋਟੀ ਰੋਟੀ ਕੁਛ।
ਹਾਂ, ਤਾਂ ਹੀ ਨੇੜੇ ਆਇਆ ਇਹਦਾ।
ਇੱਧਰ ਨੂੰ ਹੋ ਕੇ ਖੜਾ ਹੈ।
ਮਿਰਚ ਲਿਆਉਣੀ ਸੀ, ਮਿਰਚ ਖਵਾਉਣੀ ਸੀ।
ਹਾਂ,
ਇਹ ਕੀ? ਅੱਛਾ, ਇਹ ਤਾਂ ਦੂਜੀ ਜਿਹੜੀਆਂ ਆ ਗਈ ਛੋਟੀਆਂ ਵਾਲੀਆਂ ਹੈ। ਹੂੰ,
ਵੀਡੀਓ ਕਿੱਦਾਂ ਜਾ ਰਹੀ ਫੇਰ?
ਬਰਜ਼ੀਗਰ ਬਰਜ਼ੀਗਰ। ਠੰਡ ਕਰਕੇ ਇਹਨਾਂ ਨੇ ਤਰਪਾਲਾਂ ਪਾਈਆਂ ਹੋਈਆਂ। ਚਲੋ ਵਧੀਆ, ਸ਼ੁਕਰ ਆ ਸੋਚਿਆ ਥੋੜ੍ਹਾ ਜਿਹਾ ਪੰਛੀਆਂ ਬਾਰੇ ਵੀ। ਆਏ, ਉਰੇ ਕੀ ਆ ਗਿਆ ਬਾਈ? ਓਏ ਹੋਏ ਹੋਏ, ਇਹ ਤਾਂ ਮੁਰਗੀ ਜਿਹੀ ਲੱਗਦੀ ਆ ਮੈਨੂੰ। ਇਹ ਕੀ ਮੁਰਗੀ ਆ? ਖੁੱਡਾ ਖੁੱਲ੍ਹਾ ਡੁੱਲਾ ਹੀ ਬਣਾਇਆ ਹੋਇਆ। ਮੈਂ ਤੁਹਾਨੂੰ ਦਿਖਾ ਦਾਂ ਕਿਹੜੀ ਮੁਰਗੀ। ਜੰਗਲੀ ਮੁਰਗਾ ਬਈ, ਜੰਗਲੀ ਮੁਰਗਾ। ਓਏ, ਬੈਕ ਤੋਂ ਦਿਖਾਉਣਾ। ਲਗਭਗ ਚਿੜੀਆ ਘਰ ਆਪਣਾ ਖਤਮ ਹੀ ਹੋ ਗਿਆ, ਬਸ ਇੱਕ ਲਾਸਟ ਰਹਿ ਗਿਆ ਦੇਖਣ ਵਾਲੀ ਚੀਜ਼। ਮਤਲਬ ਕਿ ਸਾਰਾ ਦੇਖ ਲਿਆ। ਖਤਮ ਹੋਣ ਤੋਂ ਮਤਲਬ ਇਹ ਨਾ ਲਾ ਲਿਓ ਕਿ ਉਹੀ ਖਤਮ ਹੋ ਗਿਆ। ਜਵਾਕਾਂ ਨੇ ਗਾਹ ਪਾਇਆ ਹੋਇਆ। ਇੱਥੇ ਕੀ ਆ?
ਹੈ ਨਹੀਂ, ਹੈ ਹੈ ਨਹੀਂ,
ਉਹ ਦੇ ਰੱਖੀ ਹੋਈ ਦੂਸਰੀ ਆ, ਕਾਟੋ ਰੱਖੀ ਹੋਈ।
ਹੈ ਨਹੀਂ, ਚਕੋਰ ਆ।
ਚਕੋਰ ਕਿੱਥੇ ਦਿਖਦੀ ਆ? ਦਿਖੀ ਆ?
ਚਕੋਰ ਤਾਂ ਬੰਦਾ ਡਰਦੀ ਕਿਤੇ ਅੰਦਰ ਵੜੀ ਬੈਠੀ ਆ। ਜ਼ਿਆਦਾਤਰ ਅਸੀਂ ਜਾਨਵਰ ਦੇਖੇ ਆ ਡਰੇ ਜਿਹੇ ਬੈਠੇ ਆ ਅੰਦਰ। ਹੁਣ ਇਹ ਨਹੀਂ ਪਤਾ ਠੰਡ ਕਰਕੇ ਡਰੇ ਹੋਏ ਆ ਜਾਂ ਊਂ ਡਰ ਜਾਂਦੇ ਆ। ਕਈ ਵਾਰ ਬੰਦ ਹੋਣ ਕਰਕੇ ਵੀ ਡਰ ਜਾਂਦੇ ਆ। ਸਾਨੂੰ ਬੰਦ ਰੱਖਿਆ ਗਿਆ ਨਾ, ਹੁਣ ਤੁਹਾਨੂੰ ਪਤਾ ਹੀ ਆ ਕਿਸੇ ਨੂੰ ਵੀ ਆਪਾਂ ਬੰਦ ਰੱਖੀਏ ਬੰਦਾ ਕਿੰਨਾ ਕੁ ਬੋਲਣ ਜੋਗਾ ਰਹੂਗਾ। ਉਹਨਾਂ ਲਈ ਤਾਂ ਇੱਕ ਤਰ੍ਹਾਂ ਦੀ ਇਹ ਕੈਦ ਹੀ ਆ, ਕਿਉਂਕਿ ਦੇਖਣ ਵਾਲੇ ਲਈ ਉਹ ਹੋ ਸਕਦਾ ਵਾ ਐਂਟਰਟੇਨਮੈਂਟ, ਪਰ ਜਿਹਦੀ ਆਜ਼ਾਦੀ ਖੋਹ ਲਈ ਗਈ ਉਹਦੇ ਲਈ ਤਾਂ ਨਾ ਇੱਕ ਤਰੀਕੇ ਦੀ ਕੈਦ ਹੀ ਆ ਇਹ। ਸਾਰਾ ਚਿੜੀਆ ਘਰ ਅਸੀਂ ਘੁੰਮ ਲਿਆ ਇੱਥੇ, ਤੁਹਾਨੂੰ ਵੀ ਦਿਖਾਤਾ ਜੋ ਜੋ ਅਸੀਂ ਦੇਖਿਆ। ਜੇ ਤੁਸੀਂ ਦੇਖਣ ਆਉਣਾ ਹੋਵੇ ਤਾਂ ਆ ਸਕਦੇ ਹੋ। ਟਿਕਟ ਇਹਦੀ ਕੋਈ ਜ਼ਿਆਦਾ ਨਹੀਂ ਹੈਗੀ, ਪੂਰੇ ਪਰਿਵਾਰ ਸਮੇਤ ਦੇਖਣ ਆ ਸਕਦੇ ਹੋ। ਪਾਰਕਿੰਗ ਵਗੈਰਾ ਵਧੀਆ ਹੈਗੀ ਆ ਬਾਹਰ। ਸੰਡੇ ਵਾਲੇ ਦਿਨ ਥੋੜ੍ਹਾ ਕਰਾਊਡ ਹੁੰਦਾ, ਬਾਕੀ ਦਿਨ ਤਾਂ ਬਿਲਕੁਲ ਹੀ ਖਾਲੀ ਹੁੰਦਾ। ਇੱਧਰ ਅਸੀਂ ਆਏ ਨਹੀਂ ਸੀਗੇ। ਇੱਧਰ ਕਹਿੰਦੇ ਗੱਡੀ ਅੰਦਰ ਜਾਂਦੀ ਆ, ਸ਼ੇਰ ਦਿਖਾ ਕੇ ਲੈ ਕੇ ਆਉਂਦੀ ਆ। ਦੇਖਦੇ ਹਾਂ ਜੇ ਹੋਇਆ ਹਿਸਾਬ ਕਿਤਾਬ ਬਣਿਆ ਸਾਡਾ ਟਾਈਮ ਦਾ, ਟਾਈਮ ਜ਼ਿਆਦਾ ਨਾ ਲੱਗਦਾ ਹੋਇਆ ਤਾਂ ਜਾ ਆਉਣਾ। ਆਹ ਬੱਸ ਲੱਗੀ ਹੋਈ ਆ ਅੰਦਰ ਜਾਣ ਨੂੰ, ਨਾਲ ਕੰਟੀਨ ਹੈਗੀ, ਕੁਛ ਖਾਣਾ ਪੀਣਾ ਹੋਵੇ ਤਾਂ। ਇੱਧਰ ਆ ਕਹਿੰਦੇ ਅੰਦਰ ਇੱਥੇ ਬੱਬਰ ਸ਼ੇਰ ਆ, ਉਹਨੂੰ ਬੱਬਰ ਸ਼ੇਰ ਨਹੀਂ, ਅੱਛਾ TIGER ਹੈ, TIGER ਦਿਖਾ ਕੇ ਲੈ ਕੇ ਆਉਂਦੇ ਆ ਫਿਰ। ਚਲੋ ਦੇਖਦੇ ਹਾਂ, ਪਤਾ ਕਰਦੇ ਹਾਂ, ਜੇ ਬਣਦਾ ਤਾਂ ਜਾ ਆਉਂਦੇ ਅਸੀਂ ਵੀ, ਬਾਕੀ ਸਾਰੇ ਕਿਤੇ ਜਾ ਹੀ ਆਏ ਆ। ਲਓ ਜੀ, ਹੁਣੇ ਹੁਣੇ ਇੱਕ ਨਵੀਂ ਚੀਜ਼ ਪਤਾ ਲੱਗੀ ਹੈ, ਕਹਿੰਦੇ ਇਹਦੀ ਟਿਕਟ ਜ਼ਿਆਦੇ ਆ। ਉਹ ਦੇਖੋ ਬੱਸ ਪੂਰੀ ਜ਼ੈਡ ਸਿਕਿਉਰਿਟੀ ਨਾਲ ਬਾਹਰ ਆ ਰਹੀ ਆ। ਪਹਿਲਾਂ ਮਗਰੋਂ ਗੇਟ ਲਾਉਂਦੇ ਆ ਉਹ, ਇਹ ਤੋਂ ਬਾਅਦ ਮੂਹਰਲਾ ਗੇਟ ਖੋਲ੍ਹਦੇ ਆ। ਸੇਫਟੀ ਰੱਖੀ ਹੋਈ ਤਾਂ ਜੋ ਬਾਹਰ ਨਾ ਆ ਜਾਏ ਚੀਤਾ। ਐਂ ਦਿਖਾ ਕੇ ਲੈ ਕੇ ਆਉਂਦੇ ਆ। ਟਾਈਮ ਨੂੰ ਮੱਦੇਨਜ਼ਰ ਰੱਖਦੇ ਸੀ ਕਿ ਚੱਲ ਦੁਬਾਰਾ ਕਦੇ ਫੇਰ ਆ ਜਾਂਗੇ, ਨਾਲੇ ਹੋਰ ਬਾਕੀ ਫੈਮਿਲੀ ਨੂੰ ਵੀ ਨਾਲ ਦਿਖਾ ਦੇਵਾਂਗੇ, ਬੱਚਿਆਂ ਨੂੰ ਦਿਖਾ ਦਾਂਗੇ, ਕਿਉਂਕਿ ਟਾਈਮ ਲੱਗਦਾ ਸੀਗਾ। ਹਜੇ ਇੱਕ ਬੱਸ ਭਰਦੀ ਆ, ਇਹਦੀ ਟਿਕਟ ਵੀ ਵੱਖਰੀ ਆ। ਕੈਸ਼ ਅਸੀਂ ਪਹਿਲਾਂ ਹੀ ਨਾਲ ਨਹੀਂ ਲੈ ਕੇ ਆਏ ਸੀ, ਗੂਗਲ ਪੇ ਉਹਨੇ ਫੇਰ ਨਹੀਂ ਲੈਣਾ। ਪਹਿਲਾਂ ਤਾਂ ਸਾਡੀ ਇੱਕ ਭਰਾ ਨੇ ਹੈਲਪ ਕਰਤੀ ਸੀ, ਹੁਣ ਦੁਬਾਰਾ ਫੇਰ ਕਿਸੇ ਨੂੰ ਕਹਿਣਾ ਪੈਣਾ ਸੀਗਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਅੱਗੇ ਸਾਨੂੰ ਦੱਸ ਦਿਆ ਕਰੋ ਕਿੱਥੇ ਤੁਸੀਂ ਲੁਧਿਆਣੇ ਦੇ ਵਿੱਚ ਕੀ ਕੀ ਦੇਖਣਾ ਚਾਹੁੰਦੇ ਹੋ, ਆਪਾਂ ਉਹਦੇ ਰਿਲੇਟਡ ਹੀ ਵੀਡੀਓ ਬਣਾਵਾਂਗੇ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਜਿਵੇਂ ਜਿਵੇਂ ਤੁਸੀਂ ਸੁਜੈਸ਼ਨ ਦਿਓਗੇ ਨਾ ਤਾਂ ਜ਼ਿਆਦਾ ਵਧੀਆ ਵੀਡੀਓ ਬਣੂਗੀ। ਓਕੇ ਜੀ, ਟਾਟਾ।